ਮੈਂ 35 ਸਾਲ ਤੋਂ ਹੰਸਰਾਜ ਹੰਸ ਨੂੰ ਜਾਣਦੀ ਹਾਂ, ਮੈਂ ਉਹਨੂੰ ਆਪਣਾ ਭਰਾ ਮੰਨਦੀ ਹਾਂ। ਮੈਂ ਉਹਨੂੰ ਬੁੱਕ ਵੀ ਕਰਦੀ ਰਹੀ ਹਾਂ ਪ੍ਰੋਗਰਾਮਾਂ 'ਚ। ਮੈਂ ਸਾਰੇ ਪੰਜਾਬ ਦੇ ਵੱਡੇ ਵੱਡੇ ਕਲਾਕਾਰਾਂ ਨੂੰ, ਵਡਾਲੀ ਬ੍ਰਦਰਸ ਹੋ ਗਏ, ਕੁਲਦੀਪ ਮਾਣਕ, ਸੁਰਿੰਦਰ ਸ਼ਿੰਦਾ, ਇਹਨਾਂ ਨੂੰ ਬੁੱਕ ਕਰਦੀ ਰਹੀ ਹਾਂ। ਹੰਸ ਨੇ ਕਦੇ ਪੈਸੇ ਦੀ ਡਿਮਾਂਡ ਨਹੀਂ ਕੀਤੀ ਅੱਜ ਤੱਕ।
ਹੂੰ
ਮੈਂ ਉਹਨੂੰ 100 ਪ੍ਰੋਗਰਾਮਾਂ ਤੇ ਭੇਜਿਆ ਹੰਸਰਾਜ। ਅੱਜ ਕੱਲ੍ਹ ਜਿਹੜੇ ਸਾਡੇ ਫਿਲਮਾਂ ਤੇ ਲੈਂਦੇ ਨਾ 25 ਲੱਖ, 35 ਲੱਖ, ਇਹ ਸਾਰੇ ਜਿਹੜੇ ਮੈਂ ਨਾਂ ਨਹੀਂ ਲੈਣਾ ਚਾਹੁੰਦੀ ਇਹਨਾਂ ਦੇ, ਸਾਰੇ ਮੇਰੇ ਸਾਡੇ ਥਰੂ ਹੀ ਗਏ ਵੇ ਆ, ਸਾਡੀਆਂ ਲੱਤਾਂ ਥੱਲੋਂ ਲੰਘ ਕੇ ਗਏ ਵੇ ਆ। ਇਹ ਕੁਝ ਨਹੀਂ ਹੈਗੇ ਇਹ, ਜਿਹੜੇ ਅੱਜ ਫੋਨ ਵੀ ਨਹੀਂ ਚੱਕਦੇ ਸਾਡਾ।
ਹੂੰ
ਮੈਂ ਮਾਂ ਰੂਪੀ ਉਹਨਾਂ ਦੀ, ਵੱਡੇ ਪਹੁੰਚ ਕੇ ਵੀ ਬੰਬੇ ਹੋ ਗਏ, ਸਾਡੀਆਂ ਫਿਲਮਾਂ ਹਿੱਟ ਹੋ ਗਈਆਂ।
ਹਾਂ
ਪਰ ਹੰਸਰਾਜ ਹੰਸ ਸਰਦੂਲ ਸਿਕੰਦਰ ਰਿਹਾ ਨਹੀਂ ਮੇਰਾ ਵੀਰ, ਸੁਰਿੰਦਰ ਸ਼ਿੰਦਾ ਵੀ ਨਹੀਂ ਰਿਹਾ, ਪੰਮੀ ਬਾਈ ਲੋਕ ਗਾਇਕ ਹੈ। ਇਹਨਾਂ ਨੂੰ ਲੋਕ ਗਾਇਕ ਮੰਨਦੇ ਆ, ਜਿਹੜਾ ਲੋਕਾਂ ਦੀ ਪਾਕਟ ਜੇਬ ਮੁਤਾਬਕ ਪੈਸੇ ਲੈਂਦੇ ਆ ਤੇ ਪਰਫਾਰਮ ਕਰਦੇ ਆ।
ਹੂੰ
ਹੰਸ ਨੂੰ ਨਾ ਤਾਂ ਐਕਟਿੰਗ ਆਉਂਦੀ ਹੈ ਇੱਕ ਫਿਲਮ 'ਚ, ਨਾ ਉਹ ਕਦੇ ਉਹਨੂੰ ਨੱਚਦਾ ਨਹੀਂ ਦੇਖੋਗੇ ਸਟੇਜ ਤੇ, ਕਦੇ ਉਹਨੂੰ ਡਰਾਮਾ ਨਹੀਂ ਕਰਨਾ ਆਉਂਦਾ।
ਹੂੰ
ਉਹ ਇੱਕ ਸਿੱਧਾ ਸਾਦਾ ਜੋ ਉਹਨੂੰ ਬੋਲੀ ਜਾਂਦਾ, ਜੋ ਉਹਦੇ ਦਿਮਾਗ 'ਚੋਂ ਨਿਕਲਦੀ ਹੈ ਗੱਲ, ਇੱਕ ਫਕੀਰ ਟਾਈਪ ਬੰਦਾ। ਸੁਰਾਂ ਨਾਲ ਇਹ ਇਹਨਾਂ ਨੂੰ ਨਚਾਉਂਦੇ ਨੇ, ਜਿਹੜੇ ਸਾਨੂੰ ਨਚਾਰ ਦੱਸਦੇ ਆ ਨਾ, ਇਹ ਹੰਸ ਦੀਆਂ ਸੁਰਾਂ ਨਾਲ ਨੱਚਦੇ ਆ। ਜਦੋਂ ਹੰਸ ਸਟੇਜ ਤੇ ਗਾਉਂਦਾ, ਇਹ ਨਚਾਰ ਨੇ ਜਿਹੜੇ ਸਾਡੀ ਗਾਇਕੀ ਨਾਲ ਨੱਚਦੇ ਨੇ। ਜੇ ਵੋਟ ਪਾਉਣੀ ਹੈ ਪਾਓ, ਨਹੀਂ ਤਾਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਚਾਹ ਪਾਣੀ ਪਿਆਉਂਦੇ ਨੇ ਤੇ ਜਾਓ, ਵੋਟ ਜਿੱਥੇ ਮਰਜ਼ੀ ਪਾਓ, ਬਟ ਅਸੀਂ ਡਿਸਰਿਸਪੈਕਟ ਨਹੀਂ ਕਰਦੇ।
ਹੂੰ ਹੂੰ ਪੰਜਾਬ ਤੋਂ ਬਾਹਰ ਅਗਰ ਤੁਸੀਂ ਸਾਊਥ 'ਚ ਚਲੇ ਜਾਂਦੇ ਹੋ ਤਾਂ ਉੱਥੇ ਗਵਈਆਂ ਦੇ ਮੰਦਿਰ ਬਣਦੇ ਨੇ, ਗਵਈਆਂ ਨੂੰ ਪੂਜਿਆ ਜਾਂਦਾ ਹੈ।
ਠੀਕ, ਹਾਂ, ਪੂਜਿਆ ਜਾਂਦਾ, ਬਿਲਕੁਲ ਬਿਲਕੁਲ।
ਕਹਿੰਦੇ ਮੇਰਾ ਇੱਥੇ ਹਾਲ ਕੀ ਕਰਕੇ ਰੱਖਤਾ।
ਤੁਸੀਂ ਇਹਨਾਂ ਨੇ ਹੰਸ ਨੂੰ ਇੰਨਾ ਟੌਰਚਰ ਕਿਉਂ ਕਰਦੇ ਨੇ?
ਹੂੰ
ਉਹਨੂੰ ਖੜਨ ਨਹੀਂ ਦਿੰਦੇ ਕਿਤੇ, ਉਹ ਕਿਤੇ ਇੱਕ ਘਰ 'ਚ ਰਹਿ ਨਹੀਂ ਸਕਦਾ। ਇਹ ਇੱਕੋ ਹੀ ਇਹਨਾਂ ਨੂੰ ਟੌਪਿਕ ਹੋ ਗਿਆ ਹੰਸ। ਮੈਂ ਮੰਨਦੀ ਹਾਂ ਤੁਹਾਡੀ ਐਜੀਟੇਸ਼ਨ, ਤੁਹਾਡੀਆਂ ਮੰਗਾਂ ਜਾਇਜ਼ ਨੇ, ਮੈਂ ਤੁਹਾਡੇ ਨਾਲ ਖੜੀ ਹਾਂ, ਮੈਂ ਵੀ ਕਿਸਾਨਾਂ ਦੀ ਧੀ ਹਾਂ, ਪਰ ਮੰਗਾਂ ਮਨਾਉਣ ਦਾ ਕੋਈ ਤਰੀਕਾ ਹੁੰਦਾ ਨਾ।
ਹੂੰ
ਕਦੇ ਤੁਸੀਂ ਰੇਲਵੇ ਸਟੇਸ਼ਨ ਰੋਕ ਕੇ ਬਹਿ ਜਾਂਦੇ ਹੋ, ਕਦੇ ਤੁਸੀਂ ਉੱਥੇ 6 ਮਹੀਨੇ ਧਰਨਾ ਲਾਤਾ।
ਹੂੰ ਹੂੰ
ਦੇਖੋ, ਮੈਂ ਕੈਨੇਡਾ, ਅਮਰੀਕਾ, ਇੰਗਲੈਂਡ ਪਰ ਰਹੀ, ਉੱਥੇ ਐਜੀਟੇਸ਼ਨ ਹੁੰਦੀ ਹੈ ਚੁੱਪ ਕਰਕੇ, ਸਾਇਲੈਂਟਲੀ।
ਹੂੰ
ਤੁਸੀਂ ਬਣ ਕੇ ਤਾਂ ਦਿਖਾਓ।
ਹੂੰ
ਕਰਮਜੀਤ ਅਨਮੋਲ 100 ਤਰ੍ਹਾਂ ਦੇ ਕਿਰਦਾਰ ਕਰ ਸਕਦੇ, ਦੋਨੇ ਕਲਾਕਾਰ ਨੇ ਹੀਰੇ। ਹੰਸ ਗਾਇਕੀ 'ਚ ਹੀਰਾ, ਕਰਮਜੀਤ ਅਨਮੋਲ ਐਕਟਿੰਗ 'ਚ ਹੀਰਾ।
ਪਰ ਜਗਜੀਤ ਡੱਲੇਵਾਲ ਕਹਿੰਦੇ ਮੈਂ ਸਵਾਲ ਕੀਤਾ ਹੈ, ਹੰਸਰਾਜ ਹੰਸ ਜਿੱਡੇ ਵੱਡੇ ਕਿਰਦਾਰ ਹੈਗਾ ਉਹਨਾਂ ਦਾ, ਚਾਹੇ ਉਹ ਕੁਝ ਵੀ ਹੋਣ, ਉਹਨਾਂ ਨੂੰ ਪੰਜਾਬੀਆਂ ਨੇ ਬਣਾਇਆ, ਉਹ ਪੰਜਾਬ ਤੇ ਪੰਜਾਬੀਅਤ ਤੋਂ ਉੱਤੇ ਨਹੀਂ ਹੋ ਸਕਦੇ।
ਨਾ ਕਦੇ ਹੰਸ ਨੇ ਕਿਹਾ ਵੀ ਮੈਂ ਪੰਜਾਬ ਤੋਂ ਉੱਤੇ ਹਾਂ। ਸਾਡਾ ਹੰਸ ਕਤਲ ਕੇਸ 'ਚ ਤਾਂ ਨਹੀਂ ਇਨਵੋਲਵ, ਸਾਡਾ ਕਰਮਜੀਤ ਕਤਲ ਕੇਸ 'ਚ ਤਾਂ ਨਹੀਂ ਇਨਵੋਲਵ, ਸਾਡੇ ਹੰਸ ਤੇ ਕਰਮਜੀਤ ਅਨਮੋਲ ਤੇ ਕੋਈ ਕੇਸ ਤਾਂ ਨਹੀਂ ਚੱਲੇ ਹੋਏ।
ਹੂੰ
ਫਰੋਲ ਲਓ ਉਹਨਾਂ ਦੇ ਬਾਇਓਡਾਟਾ।
ਹੂੰ
ਇਲੈਕਸ਼ਨ ਤੋਂ ਪਹਿਲਾਂ ਮੈਨੂੰ ਵੀ ਆਫਰ ਸੀ ਬਹੁਤ ਵੱਡੀ ਐਮਪੀ ਦੀ ਟਿਕਟ ਦੀ, ਬਹੁਤ ਵਧੀਆ ਥਾਂ ਤੋਂ, ਜਿੱਥੋਂ ਜਿੱਤਣਾ ਮੇਰੇ ਲਈ ਐ ਸੀ ਸੌਖਾ ਕੰਮ।
ਹੂੰ ਹੂੰ
ਮੈਂ ਦੋਨੇ ਹੱਥ ਬੰਨ੍ਹ ਤੇ।
ਚੁਟਕੀ ਨਾ ਮਾਰੋ, ਅੱਜ ਕੱਲ ਚੁਟਕੀ ਦੀ ਪ੍ਰੋਬਲਮ ਬਹੁਤ ਹੈ।
ਅੱਛਾ, ਕੀ ਗੱਲ, ਮੈਨੂੰ ਨਹੀਂ ਪਤਾ। ਔਰ ਰਾਜਨੀਤੀ ਹੈ ਵੀ ਗੰਧਲਾ ਕੰਮ, ਨਾ ਮੈਂ ਝੂਠ ਮਾਰ ਸਕਦੀ ਹਾਂ। ਦੇਖ ਲੈ ਸਾਡੇ ਦੋਨੇ ਕਲਾਕਾਰ ਗਾਲਾਂ ਖਾਣੀਆਂ ਬਹੁਤ ਔਖੀ।
ਹੂੰ ਹੂੰ
ਦੂਜੀ ਗੱਲ, ਇਹਨਾਂ ਨੂੰ ਵਿਚਾਰਿਆਂ ਨੂੰ ਨਾ ਤਾਂ ਡਰਾਮਾ ਆਉਂਦਾ। ਦੂਜੇ ਵੇਖਿਆ ਅੱਠ ਪੜ੍ਹੇ ਜਿਹੜੇ ਦੂਜੇ, ਹਾਂਜੀ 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 ਲੋਕਾਂ ਦੇ, ਇਹਨਾਂ ਨੂੰ ਵਿਚਾਰਿਆਂ ਨੂੰ ਦੋਨਾਂ ਨੂੰ ਡਰਾਮਾ ਨਹੀਂ ਆਉਂਦਾ। ਕਰਮਜੀਤ ਤਾਂ ਹਜੇ ਫਿਰ ਵੀ ਛੁੱਟ ਜਾਂਦਾ, ਹੰਸ ਤਾਂ ਜਮੇ ਵਿਚਾਰਾ ਭੋਲਾ।
ਹੂੰ
ਤੇ ਫਿਰ ਕੀ ਹੋ ਗਿਆ ਜੇ ਉਹ ਮੋਦੀ ਦਾ ਫੈਨ? ਮੈਂ ਵੀ ਜੋਗੀ ਦੀ ਫੈਨ ਹਾਂ, ਜੋਗੀ ਦੀ ਫੈਨ ਹਾਂ, ਮੈਂ ਜੋਗੀ ਦੀ ਫੈਨ ਹਾਂ।
ਵਰੋ ਅੱਛਾ, ਤੁਸੀਂ ਕੀ ਵਧੀਆ ਲੱਗਦਾ ਯੋਗੀ ਦਾ?
ਤੇ ਉਹ ਜੋਗੀ ਚ ਮੈਂ ਜਦੋਂ ਰਾਮ ਮੰਦਰ ਦੇ ਦਰਸ਼ਨ ਕਰਨੇ, ਨਾਲੇ ਉਹਨੇ ਚਿੜੀ ਨੀ ਫੜਕਣ ਦਿੱਤੀ ਉੱਥੇ।
ਮੈਂ 40 ਸਾਲਾਂ ਤੋਂ ਸੀਐਮ ਪੀਐਮਾਂ ਦੀਆਂ ਰੈਲੀਆਂ ਦੇਖੀਆਂ। ਮੈਂ ਪਹਿਲੀ ਵਾਰ ਅਯੋਧਿਆ ਜਾ ਕੇ ਡਿਸਪਲਿਨ ਦੇਖਿਆ ਤਾਂ ਉਹਨੇ ਇੱਕ ਇੱਕ ਮਿੰਟ ਬਾਅਦ ਚਾਹ ਆ ਰਹੀ ਹੈ, ਇੱਕ ਇੱਕ ਮਿੰਟ ਬਾਅਦ ਕਾਫੀ ਆ ਰਹੀ ਹੈ, ਇੱਕ ਇੱਕ ਮਿੰਟ ਬਾਅਦ ਖਾਣ ਨੂੰ ਉਹ ਇਹਨੇ ਉਹ ਅਰੇਂਜਮੈਂਟ ਕਰ ਛੱਡਿਆ। ਕਿਸੇ ਦਾ ਸੀਐਮ ਦਾ ਮੈਂ ਨਹੀਂ ਦੇਖਿਆ।
ਵਿਰੋਧ ਕਰਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਹੰਸ ਜੀ ਦਾ ਵਿਰੋਧ ਕਰ ਰਹੇ ਨੇ?
ਇਹ ਤੁਸੀਂ ਵਿਰੋਧ ਕਰੋ ਜੀ ਸਦਕੇ, ਮੈਂ ਤੁਹਾਡੇ ਨਾਲ ਆ, ਮੈਂ ਵੀ ਕਿਸਾਨਾਂ ਦੀ ਧੀ ਆ। ਪਰ ਇਹ ਜ਼ੋਰ ਜਿਹੜਾ ਹੰਸ ਦੇ ਮਗਰ ਲਾਉਣੇ ਨਾ, ਪਿੰਡਾਂ ਪਿੰਡਾਂ 'ਚ ਜਾਓ, ਉੱਥੇ ਪ੍ਰਚਾਰ ਕਰੋ ਜਾ ਕੇ ਵੀ ਇਸ ਪਾਰਟੀ ਨੂੰ ਭਾਈ ਵੋਟ ਨਹੀਂ ਪਾਉਣੀ ਕਿਉਂਕਿ ਆਪਣੀਆਂ ਮੰਗਾਂ ਨਹੀਂ ਮੰਨਦੇ। ਤੁਸੀਂ ਕਿਉਂ ਟਾਈਮ ਵੇਸਟ ਕਰੀ ਜਾਂਦੇ ਇੱਕ ਬੰਦੇ ਪਿੱਛੇ? ਐਵੇਂ ਕਰਮਜੀਤ ਨੂੰ ਵੋਟ ਕਿਉਂ ਵਿਚਾਰੇ ਨੂੰ ਕਿਉਂ ਉਹਦੀਆਂ ਪਾਈ ਜਾਂਦੇ ਹੋ?
ਹੂੰ
ਸਾਡੇ ਪੰਜਾਬੀ ਮੁੰਡੇ ਇੱਕ ਦੂਜੇ ਦੇ ਉਲਟ ਕਿਉਂ ਉਹਦੀਆਂ ਵਿਚਾਰੇ ਦੀਆਂ ਜਦੋਂ ਲੇਡੀ ਬਣਿਆ ਸੀ ਇੱਕ ਚ ਬਹੁਤ ਸੋਹਣਾ, ਮੈਨੂੰ ਵੀ ਉਹ ਰੋਲ ਬਹੁਤ ਵਧੀਆ ਲੱਗਿਆ ਸੀ।
ਹੂੰ
ਯਾਰ ਅਮਿਤਾਭ ਬੱਚਨ ਨਹੀਂ ਬਣਿਆ ਸੀ ਮੇਰੇ ਤੇਰੇ ਅੰਗਣੇ ਮੇ ਮੇਰਾ ਕਿਆ ਕੰਮ। ਇਹ ਵੱਡੇ ਵੱਡੇ ਐਕਟਰ ਤੇ have to. ਔਰ ਸਾਡੇ ਪਿੰਡਾਂ ਦੇ ਵਿੱਚ ਵੀ ਨਚਾਰ ਬਣਦੇ ਸੀ, ਇਹਨਾਂ ਨੂੰ ਪਤਾ ਹੀ ਹੈ ਪੰਜਾਬੀਆਂ ਨੂੰ, ਨਚਾਰ ਬਣਦੇ ਸੀਗੇ ਪਿੰਡਾਂ 'ਚ, ਨਕਲੀਏ ਬਣਦੇ ਸੀ, ਬੁੜੀਆਂ ਬੰਦੇ ਬੁੜੀਆਂ ਬਣਦੇ ਸੀ ਕਲੀਨ ਕਰਕੇ ਸ਼ੇਵ।
ਹੂੰ ਹੂੰ ਹੂੰ
ਤੇ ਉਹ ਇਹ ਤਾਂ ਪ੍ਰਥਾ ਸਾਡੇ ਪੁਰਾਣੀ ਤੁਰੀ ਆਉਂਦੀ ਹੈ, ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ।
ਹੂੰ।
ਫਿਰ ਤੁਸੀਂ ਦੋ ਕਲਾਕਾਰਾਂ ਦੇ ਮਗਰ ਪੈ ਗਏ, ਆਪਦਾ ਰੋਟੀ ਪਾਣੀ ਖਾਓ।